ਮੈਂ ਤੁਹਾਨੂੰ ਪਤਾ ਹੀ ਹੈ ਕਿ ਪਿਛਲੇ ਦਿਨਾਂ ਦਾ ਦੁਬਈ ਦੇ ਵਿੱਚ ਆਏ ਹੋਇਆ ਉਧਰੋਂ ਪਿੱਛੇ ਜੇ ਸਾਡੇ ਸਾਡਾ ਭਰਾ ਨਵਦੀਪ ਫਾਜ਼ਿਲਕਾ ਜਿਹੜਾ ਕਿ ਬਹੁਤ ਲੰਮੇ ਸਮੇਂ ਤੋਂ ਆਪਣੇ ਪੰਜਾਬ ਦੀ ਆਪਣੇ ਲੋਕਾਂ ਦੀ ਗੱਲ ਕਰਦਾ ਹੁੰਦਾ ਕਿਸਾਨਾਂ ਮਜ਼ਦੂਰਾਂ ਦੀ ਗੱਲ ਕਰਦਾ ਹੁੰਦਾ ਉਹਦੇ ਉੱਪਰ ਝੂਠਾ ਪਰਚਾ ਪਾਤਾ ਮੈਂ ਪਹਿਲਾਂ ਵੀ ਇੱਕ ਵੀਡੀਓ ਪਾ ਕੇ ਹਟਾ ਮੈਂ ਪੁਲਿਸ ਪ੍ਰਸ਼ਾਸਨ ਨਾਲ ਵੀ ਉਹਦੇ ਮੈਂ ਗੱਲ ਕਰਕੇ ਹਟਾ ਉਹਦੇ ਬਾਬਤ ਤੇ ਉਹ ਐਸਐਚਓ ਸਾਹਿਬ ਕਹਿੰਦੇ ਕੋਈ ਗੱਲ ਨਹੀਂ ਸੀ ਪਰਚਾ ਨਹੀਂ ਪਾਉਂਦੇ ਪਰ ਕੱਲਾ ਬਾ ਹੋਣ ਦੇ ਬਾਵਜੂਦ ਵੀ ਜਿਹੜਾ ਦੇ ਉੱਪਰ ਪਰਚਾ ਪਾਇਆ ਗਿਆ ਗੱਲ ਵੀਰੋ ਕੀ ਆ ਗੱਲ ਇਹ ਆ ਕਿ ਜ਼ਮੀਨ ਦੀ ਬੋਲੀ ਨੂੰ ਲੈ ਕੇ ਆ ਜਿਹੜੇ ਅਫਸਰਾਂ ਨੇ ਪਹਿਲਾਂ ਹੀ ਦੇਖੋ ਨਰਮਾ ਬੀਜ ਤਾਂ ਪਹਿਲੀ ਫਸਲ ਬੀਜੀ ਖੜੀ ਆ ਬੋਲੀ ਬਾਅਦ ਚ ਕਰਦੇ ਨੇਗੇ ਇੱਥੋਂ ਪਤਾ ਲੱਗਦਾ ਇੱਕ ਪਾਸੇ ਤਾਂ ਸਰਕਾਰ ਕਹਿੰਦੀ ਸੀ ਰਿਸਵਤ ਬੰਦ ਕਰ ਰਹੀ ਐ ਇੱਕ ਪਾਸੇ ਦੇਖੋ ਕਿਵੇਂ ਰਿਸਵਤਾਂ ਲੈ ਕੇ ਝੂਠੀਆਂ ਬੋਲੀਆਂ ਕੀਤੀਆਂ ਜਾ ਰਹੀਆਂ ਨੇਗੀਆਂ ਉਹ ਤੁਹਾਨੂੰ ਪਤਾ ਕਿ ਲੰਮੇ ਸਮੇਂ ਤੋਂ ਆਪਣਾ ਨੌਜਵਾਨ ਆਪਣੇ ਪੰਜਾਬ ਦੇ ਆਪਣੇ ਕਿਸਾਨਾਂ ਮਜ਼ਦੂਰਾਂ ਦੀ ਗੱਲ ਕਰਦਾ ਆਉਂਦਾ ਉਹਦੇ ਉੱਪਰ ਝੂਠਾ ਪਰਚਾ ਪਾਇਆ ਗਿਆ ਸਰਕਾਰ ਨੂੰ ਮੈਂ ਪਹਿਲਾਂ ਵੀ ਕਹਿਆ ਸੀ ਸੀ ਹੁਣ ਵੀ ਕਹਿਣਾ ਚਾਹੁੰਦੇ ਆ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਸੰਘਰਸ਼ ਵੱਡਾ ਪਿੱਡਾਂਗੇ ਕਿਵੇਂ ਝੂਠੇ ਪਰਚੇ ਪਾ ਕੇ ਨੌਜਵਾਨਾਂ ਦੀ ਆਵਾਜ਼ ਨੂੰ ਦਬਾਇਆ ਜਾ ਰਿਹਾ ਹੈ ਕਿਵੇਂ ਬੰਦ ਕੀਤਾ ਜਾ ਰਿਹਾ ਇਸ ਕਰਕੇ ਸਰਕਾਰੇ ਕੋਈ ਥੋੜਾ ਬੜਾ ਲੰਮਾ ਸਮਾਂ ਨਹੀਂ ਰਹਿ ਗਿਆ ਦੋ ਤਿੰਨ ਸਾਲ ਥੋੜੇ ਰਹਿ ਗਏ ਕੋਈ ਨਾ ਜਿੰਨੇ ਤੁਸੀਂ ਝੂਠੇ ਪਰਚੇ ਪਾ ਸਕਦੇ ਹੋ ਪਾ ਲੋ ਅਸੀਂ ਅੰਦੋਲਨ ਪਿੱਡਾਂਗੇ ਝੂਠੇ ਪਰਚੇ ਕੈਨਸਲ ਵੀ ਕਰਾਵਾਂਗੇ ਕੋਈ ਗੱਲ ਨਹੀਂ ਸਮਾਂ ਹਰ ਇੱਕ ਦਾ ਆਉਂਦਾ ਹੀ ਆ ਤੇ ਆਉਂਦਾ ਜਾਂਦਾ ਰਹਿੰਦਾ ਹੀ ਹੈ ਪਰ ਮੈਂ ਲੋਕਾਂ ਨੂੰ ਕਹਿਣਾ ਚਾਹਣਾ ਵੀ ਯਾਰ ਆਪਣੇ ਲੋਕਾਂ ਦੇ ਨੌਜਵਾਨੋ ਆਪਾਂ ਜਾਗੋ ਇਹ ਝੂਠੇ ਪਰਚੇ ਪਾਉਣ ਦੀ ਜਿਹੜੀ ਰਾਜਨੀਤੀ ਹੈ ਕਿੱਥੋਂ ਚੱਲ ਰਹੀ ਹੈ ਜਿਹੜੇ ਨੌਜਵਾਨ ਸਰਕਾਰਾਂ ਦੀਆਂ ਗਲਤ ਨੀ ਗੱਲ ਤੇ ਜਿਹੜੇ ਸਰਕਾਰਾਂ ਦੇ ਵਿਧ ਬਰਾਜ ਇਟੋਨ ਨੇ ਜਾਂ ਉਹਨਾਂ ਨੂੰ ਮਾਰ ਦਿੰਦੇ ਨੇ ਜਾਂ ਉਹਨਾਂ ਉੱਪਰ ਝੂਠੇ ਪਰਚੇ ਪਾਉਣ ਨੇ ਜਿਲ੍ਹਾ ਸਿੱਟਦੇ ਨੇ ਆਹ ਕੁਝ ਤੁਹਾਡੇ ਪੰਜਾਬ ਦੇ ਵਿੱਚ ਹੋ ਰਿਹਾ ਇਸ ਕਰਕੇ ਆਓ ਆਪਾਂ ਇਕੱਠੇ ਹੋ ਕੇ ਆਪਾਂ ਵਿਸ਼ਵਦੀਪ ਜਿਹੜਾ ਫਾਜ਼ਿਲਕਾ ਉਹਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕਰੀਏ ਝੂਠੇ ਪਰਚੇ ਕੈਨਸਲ ਕਰਾਈਏ ਨਹੀਂ ਤਾਂ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਜੋ ਕੁਝ ਹੋਈ ਜਾਂਦਾ ਪੰਜਾਬ ਦੇ ਤੁਹਾਨੂੰ ਪਤਾ ਹੀ ਹੈ ਕੀ ਹੋ ਜਾਂਦਾ ਆਹ ਦੇਖ ਲਓ ਇੱਥੇ ਮੈਂ ਦਵਾਈ ਦੇ ਵਿੱਚ ਆਇਆ ਹੋਇਆ ਇੱਕ ਵੀ ਪਰਸੈਂਟ ਕ੍ਰਾਈਮ ਨਹੀਂ ਹੈਗਾ 0 ਪਰਸੈਂਟ ਕ੍ਰਾਈਮ ਹੈ 0 ਪਰਸੈਂਟ ਕ੍ਰਾਈਮ ਇਹਨਾਂ ਕੋਲੇ ਕੋਈ ਫਸਲ ਲਈ ਕੋਈ ਕਿਸੇ ਤਰ੍ਹਾਂ ਦਾ ਕੋਈ ਆਪਣਾ ਕੁਦਰਤੀ ਸਰੋਤ ਨਹੀਂ ਪਰ ਇਤਨਾ ਕਾਨੂੰਨ ਸਿਸਟਮ ਵਧੀਆ ਤਾਂ ਕਰਕੇ ਇਥੇ ਤੱਕਰੇ ਕੰਟਰੀਆਂ ਪਹੁੰਚ ਗਈਆਂ ਸਾਡੇ ਪੰਜਾਬ ਦੀ ਜਰਖੇਰ ਧਰਤੀ ਉਪਜਾਊ ਧਰਤੀ ਤਾਂ ਸਾਡੇ ਪੰਜਾਬ ਦੇ ਉਪਰਾਹ ੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱ ਸਾਰੀਆਂ ਹੱਦਾਂ ਟੱਪ ਰਹੀ ਆ ਕੋਈ ਵੀ ਨੌਜਵਾਨ ਗੱਲ ਕਰਦਾ ਜਾਂ ਮਰਵਾਉਂਦੀ ਹੈ ਜਾਂ ਜੇ ਜ਼ਿਲਾ ਸਟਾਉਂਦੀ ਹੈ ਕੋਈ ਪੱਤਰਕਾਰ ਆਪਦੀ ਹੱਕ ਸੱਚ ਦੀ ਗੱਲ ਕਰਦਾ ਤਾਂ ਉਹਨਾਂ ਨਾਲੇ ਸਾਰਾ ਕੁਝ ਦੀਪਕ ਮਾਨਤਮਾਨ ਸਰਕਾਰੇ ਕਰ ਰਹੀ ਹੈ ਬਹੁਤ ਮਾੜੀ ਰਾਜਨੀਤੀ ਕਰ ਰਹੀ ਹੈ ਪਿਛਲੀਆਂ ਸਰਕਾਰਾਂ ਦੇ ਨਾਲੋਂ ਸਾਰੀਆਂ ਹੱਦਾਂ ਪਾਰ ਕਰਤੀਆਂ ਸਰਕਾਰ ਨੇ ਆਓ ਮੈਂ ਕੁਝ ਦਿਨਾਂ ਦੇ ਵਿੱਚ ਆ ਹੀ ਜਾਣਾ ਵਾਪਸ ਆਪਾਂ ਵਿਸ਼ਵਦੀਪ ਫਾਜ਼ਲ ਕਦੇ ਪਿਆ ਝੂਠਾ ਪਰਚਾ ਕੈਂਸਲ ਕਰਾਈਏ ਪਰ ਇੱਕ ਗੱਲ ਯਾਦ ਰੱਖਿਓ ਮੈਂ ਵਿਸ਼ਵਦੀਪ ਫਾਜ਼ਲ ਕਦੇ ਪਰਿਵਾਰ ਨੂੰ ਵੀ ਇਹ ਗੱਲ ਕਹਿ ਦੇਣਾ ਚਾਹਣਾ ਤੇ ਉੱਥੋਂ ਦੇ ਲੀਡਰਾਂ ਨੂੰ ਵੀ ਇਹ ਗੱਲ ਕਹਿ ਦੇਣਾ ਚਾਹਣਾ ਵਿਸ਼ਵਦੀਪ ਦੇ ਜਿਹੜਾ ਤੁਸੀਂ ਝੂਠਾ ਪਰਚਾ ਪਾਇਆ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਤੁਹਾਡੀ ਰਾਜਨੀਤੀ ਹੈ ਨਹੀਂ ਤੁਹਾਡੇ ਜੜਾ ਦੇ ਵਿੱਚ ਬੈਹਿ ਰਹਿਣਾ ਆਉਣ ਵਾਲੇ ਸਮੇਂ ਦੇ ਵਿੱਚ ਵਿਸ਼ਵਦੀਪ ਦੀ ਫਿਕਰ ਨਾ ਕਰੋ ਵੱਡਾ ਹੋ ਕੇ ਉੱਭਰੂਗਾ ਜਦੋਂ ਜੋਧਿਆਂ ਦੇ ਉੱਪਰ ਪਰਚੇ ਪੈਂਦੇ ਨੇ ਕਿ ਜਦੋਂ ਜੇਲ੍ਹਾਂ ਜਾਣਾ ਪੈਂਦਾ ਤਾਂ ਫਿਰ ਉਦੋਂ ਵੱਡੇ ਹੋ ਕੇ ਉੱਭਰਦੇ ਨੇ ਕਿਸ ਕਰਕੇ ਆਓ ਆਪਾਂ ਵਿਸ਼ਵਦੀਪ ਦੇ ਫਾਇਦਿਲਕਰ ਦੇ ਹੱਕਾਂ ਦੇ ਵਿੱਚ ਬਾਜ਼ੀ ਬੁਲੰਦ ਕਰੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵੀਡੀਓ ਨੂੰ ਵੱਧ ਤੋਂ ਵੱਧ ਬਾਈ ਬਣ ਕੇ ਸਾਂਝਾ ਕਰ ਦੇਣਾ